ਸਤਿਕਾਰਯੋਗ ਈਟੀਟੀ ਤੇਈ ਚੌਂਹਠ ਸਿਲੈਕਟਡ ਅਧਿਆਪਕ ਸਾਥੀਓ ਸਾਥੀਓ ਕੁਝ ਗੱਲਾਂ ਸਾਂਝੀਆਂ ਕਰਨੀਆਂ ਤੁਹਾਡੇ ਨਾਲ। ਇੱਕ ਤੇ ਪਿਛਲੇ ਕਈ ਦਿਨਾਂ ਤੋਂ ਇੱਕ ਗੱਲ ਚੱਲ ਰਹੀ ਹੈ ਜਿਹੜੀ ਬੜੀ ਜ਼ਰੂਰੀ ਵੀ ਹੈ ਕਿ ਜਿਹੜੀ ਭਰਤੀ ਬਹਾਲ ਹੋਈ ਹੈ ਉਹ ਅਸੀਂ ਕਰਾਈ ਆ, ਉਹਨੇ ਕਰਾਈ ਆ, ਇੱਦਾਂ ਹੈ, ਉੱਦਾਂ ਹੈ। ਉਹ ਗੱਲਾਂ ਤੇ ਆਪਾਂ ਕਰ ਚੁੱਕੇ ਹਾਂ, ਸਾਰਿਆਂ ਨੂੰ ਪਤਾ ਵੀ ਹੈ। ਬਾਕੀ ਮੇਨ ਗੱਲ ਹੁਣ ਇਹ ਆ ਕਿ ਮੇਨ ਗੱਲ ਜਿਹੜੀ ਇਹ ਕਰਦੇ ਆ ਕਿ ਭਰਤੀ ਜਿਹੜੀ ਹੈ ਨਿਰੋਲ ਈਟੀਟੀ ਹੋਣੀ ਚਾਹੀਦੀ ਹੈ। ਈਟੀਟੀ ਸਾਥੀ ਕਰ ਰਹੇ ਆ, ਚਲੋ ਫਿਰ ਕਹਿ ਰਿਹਾ ਉਹਨਾਂ ਦਾ ਆਪਣਾ ਵਿਚਾਰ ਹੈ, ਕਰ ਸਕਦੇ ਆ। ਹੁਣ ਇੱਕ ਜਿਹੜਾ ਨੋਟਿਸ ਕਰਾਇਆ ਸੀ ਇਹਨਾਂ ਨੇ ਪ੍ਰਗਟ ਸਿੰਘ ਦੇ ਨਾਂ ਤੋਂ, ਉਹ ਨੋਟਿਸ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਜੇ ਇਹ ਗੱਲ ਲਿਖ ਦਿੰਦੇ ਕਿ ਨਿਰੋਲ ਈਟੀਟੀ ਨੂੰ ਜੁਆਇਨ ਕਰਾ ਦਿਓ, non ਅਫੈਕਟਡ ਨੂੰ ਜੁਆਇਨ ਕਰਾ ਦਿਓ, ਬਾਕੀਆਂ ਨੂੰ ਬਾਅਦ 'ਚ ਤੁਸੀਂ ਜੋ ਵੀ ਕੋਰਟ ਦਾ ਫੈਸਲਾ ਆਏਗਾ ਉਹਦੇ ਅਨੁਸਾਰ ਕਰ ਲਿਓ। ਇਹੀ ਗੱਲ ਇਹ ਕਹਿ ਰਹੇ ਆ ਵੀ ਨੋਟਿਸ ਦੇ ਵਿੱਚ ਇਹ ਗੱਲ ਮੈਂਸ਼ਨ ਹੋਣੀ ਚਾਹੀਦੀ ਸੀ ਤਾਂ ਸ਼ਾਇਦ ਡਿਪਾਰਟਮੈਂਟ ਕਰਵਾ ਦਿੰਦਾ, non affected E T T candidate ਦੀ ਜੁਆਇਨਿੰਗ ਕਰਾ ਦਿੰਦਾ। ਪਰ ਮੈਂ ਇੱਥੇ ਕੁਝ ਗੱਲਾਂ ਸ਼ੇਅਰ ਕਰਨੀਆਂ ਚਾਹੁੰਦਾ। ਪਹਿਲੀ ਗੱਲ ਤਾਂ ਜਿਹੜਾ ਤੇਤੀ ਤਰੇਹਠ ਕੇਸ ਲੱਗਿਆ ਸੀ ਬੀਐਡ ਵੱਲੋਂ, ਕੁਝ ਸਾਥੀਆਂ ਵੱਲੋਂ ਪੰਜ ਨੰਬਰ ਨੂੰ ਲੈ ਕੇ, ਉਸ ਕੇਸ ਨੂੰ ਅਸੀਂ ਵਾਪਸ ਕਰਾਇਆ, ਚਾਹੇ ਡਿਸੀਜਨ ਹੋਣ ਤੋਂ ਬਾਅਦ ਹੀ ਕਰਾਇਆ, ਤਾਂ ਹੀ ਭਰਤੀ ਬਹਾਲ ਹੋਈ ਆ, ਇਹ ਸਾਰਿਆਂ ਨੂੰ ਪਤਾ। ਹੁਣ ਜੋ ਕੋਈ ਮਰਜ਼ੀ ਕਹੀ ਜਾਵੇ ਕਿ ਅਸੀਂ ਵਰਕ ਕੀਤਾ, ਉਹ ਵਰਕ ਕੀਤਾ, ਬੇਸਿਕਲੀ ਮੁੱਢ ਉੱਥੋਂ ਵੱਜਾ ਜਿਹੜਾ ਸਾਨੂੰ ਲੱਗਦਾ ਸੀ ਕਿ ਇਹ ਕਰਾਉਣਾ ਪੈਣਾ, ਫਿਰ ਜਿਹੜੀ ਭਰਤੀ ਬਹਾਲ ਹੋ ਸਕਦੀ ਉਹ ਕਰਾਇਆ, ਔਰ ਉਸ ਤੋਂ ਬਾਅਦ ਭਰਤੀ ਜਿਹੜੀ ਬਹਾਲ ਹੋਈ। ਹੁਣ ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ ਕਿ non ਅਫੈਕਟਡ ਦੀ ਇਹ ਗੱਲ ਕਰਦੇ ਆ ਬੀਐਡ ਵਿਦ ਹੈਲਡ ਕਰਕੇ। ਮੈਂ ਕੁਛ ਇੱਥੇ ਆਰਡਰ ਸਤਾਰਾਂ ਨੌ ਦੋ ਹਜ਼ਾਰ ਇੱਕੀ, ਜਿਹੜੀ ਇੱਕ ਸੀਐਮ ਲੱਗੀ ਸੀ ਪੰਦਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਸ਼ੈਲਿੰਦਰ ਕੰਬੋਜ ਵੱਲੋਂ, ਕਿ ਬੀਐਡ ਨੂੰ ਵਿਦਹੈਲਡ ਕਰਕੇ ਬਾਕੀ ਅਪਾਇੰਟਮੈਂਟ ਨੂੰ ਪੂਰਾ ਕਰ ਦਿਓ। ਮੈਂ ਉੱਥੇ ਉਹ ਆਰਡਰ ਵੀ ਪੋਸਟ ਕਰ ਰਿਹਾ, ਤੁਸੀਂ ਸਾਰੇ ਪੜ੍ਹ ਸਕਦੇ ਹੋ ਕਿ ਉੱਥੇ ਵੀ ਕੋਸ਼ਿਸ਼ ਕੀਤੀ ਗਈ ਸੀ। ਉਹਦਾ ਨਤੀਜਾ ਇਹ ਨਿਕਲਿਆ ਕਿ ਜੱਜ ਸਾਹਿਬ ਨੇ ਸਾਰੇ ਕੇਸ ਰੀਓਪਨ ਕਰਕੇ ਅਠਵੰਜਾ ਭਰਤੀ ਜਿਹੜੀ ਰੱਦ ਕਰਤੀ। ਇਹ ਕੋਸ਼ਿਸ਼ ਅੱਜ ਨਹੀਂ ਹੋ ਰਹੀ। ਮੈਂ ਇੱਥੇ ਇਹ ਗੱਲ ਤਾਂ ਕਰ ਰਿਹਾ ਕਿ ਇਹਦਾ ਇਹ ਗੱਲ ਪਹਿਲਾਂ ਕਰ ਚੁੱਕੇ, ਹੋ ਚੁੱਕੀ ਹੈ, ਕੋਰਟ ਦੇ ਵਿੱਚ ਹੋ ਚੁੱਕੀ ਹੈ, ਔਰ ਉਹਦਾ ਨਤੀਜਾ ਸੀ ਭਰਤੀ ਰੱਦ। ਮੈਂ ਦੁਬਾਰਾ ਕਹਿ ਰਿਹਾ, ਤੁਸੀਂ ਆਰਡਰ ਪੜ੍ਹ ਲਿਓ, ਮੈਂ ਆਰਡਰ ਪੋਸਟ ਕਰ ਰਿਹਾ, ਨਾਲ ਨਾਲ ਆਰਡਰ ਵੀ ਪੋਸਟ ਕਰਾਂਗੇ। ਤੱਥਾਂ ਦੇ ਆਧਾਰ 'ਤੇ ਗੱਲ ਕਰੀਦੀ ਹੈ, ਮੈਂ ਕੋਈ ਵਰਬਲੀ ਗੱਲ ਨਹੀਂ ਕਰ ਰਿਹਾ।
ਇੱਕ ਗੱਲ ਹੋਰ, ਇੱਕ ਜਿਹੜਾ ਤੇਤੀ ਤਰੇਹਠ 'ਚ ਕੇਸ ਲੱਗਿਆ ਸੀ ਪੰਜ ਨੰਬਰ ਨੂੰ ਲੈ ਕੇ, ਜਿੱਥੇ ਸਟੇ ਸੀਗਾ, ਉੱਤੇ ਵੀ ਅਸੀਂ ਗੱਲ ਕੀਤੀ ਸੀ। ਉਦੋਂ ਅਸੀਂ ਇਹ ਵੀ ਕਿਹਾ ਸੀ ਨਾਨ ਅਫੈਕਟਡ ਜਿਹੜੇ ਪੰਜ ਨੰਬਰ ਤੋਂ ਪ੍ਰਭਾਵਿਤ ਨਹੀਂ ਹੁੰਦੇ, ਉਹਨਾਂ ਨੂੰ ਜੁਆਇਨ ਕਰਾ ਦਿਓ। ਅਸੀਂ ਵੀ ਇਹ ਗੱਲ ਕੀਤੀ ਸੀ, ਪਰ ਕੋਰਟ ਨੇ ਉਹ ਵੀ ਗੱਲ ਨਹੀਂ ਮੰਨੀ। ਔਰ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਇਹ ਸਿਨੈਰੀਓ ਜਿਹੜਾ ਕਿੱਧਰ ਨੂੰ ਜਾਣਾ ਹੈ। ਆਪਾਂ ਇਹ ਗੱਲਾਂ ਕਰ ਚੁੱਕੇ ਹਾਂ, ਜਿਹੜੀਆਂ ਤੁਸੀਂ ਕਾਡਰ ਨੂੰ ਹੁਣ ਕਰ ਰਹੇ ਹੋ, ਉਹ ਗੱਲਾਂ ਹੋ ਚੁੱਕੀਆਂ ਔਰ ਉਹਦਾ ਨਤੀਜਾ ਵੀ ਸਾਡੇ ਸਾਹਮਣੇ ਆ, ਭਰਤੀ ਰੱਦ ਹੋ ਗਈ। ਹੁਣ ਦੁਬਾਰਾ ਉੱਧਰ ਵੱਲ ਨੂੰ ਵੱਧ ਰਹੇ ਹਾਂ ਅਸੀਂ। ਚਲੋ, ਹਰ ਇੱਕ ਨੇ ਆਪਣੀ ਕੋਸ਼ਿਸ਼ ਕਰਨੀ ਹੈ, ਪਰ ਤੱਥਾਂ ਦੇ ਆਧਾਰ 'ਤੇ ਤੁਹਾਨੂੰ ਮੈਸੇਜ ਡਿਲੀਵਰ ਕਰ ਰਿਹਾ। ਤੁਸੀਂ ਸਾਰੇ ਇਹਨਾਂ ਆਰਡਰਾਂ ਨੂੰ ਪੜ੍ਹ ਸਕਦੇ ਹੋ, ਦੇਖ ਸਕਦੇ ਹੋ, ਐਨਾਲਿਸਿਸ ਖੁਦ ਕਰ ਸਕਦੇ ਹੋ ਵੀ ਆਪਾਂ ਕਿਸ ਦਿਸ਼ਾ ਵੱਲ ਵੱਧ ਰਹੇ ਹਾਂ। ਸੋ ਮੇਰੀ ਬੇਨਤੀ ਹੈ ਕਿ ਆਪਾਂ ਜਿੰਨਾ ਉਲਝਣਾਂ ਚੋਂ ਨਿਕਲੇ ਸੀ, ਉਹਨਾਂ ਉਲਝਣਾਂ ਵੱਲ ਫਿਰ ਫਿਰ ਵੱਧ ਰਹੇ ਹਾਂ। ਉਹਨਾਂ ਉਲਝਣਾਂ, ਉਹਨਾਂ ਵਲਵਲਿਆਂ 'ਚ ਆਪਾਂ ਸ਼ਾਇਦ ਫਿਰ ਜਾ ਰਹੇ ਹਾਂ। ਚਲੋ, ਰੱਬ ਰਾਖਾ, ਸਾਰਿਆਂ ਦਾ ਭਲਾ ਹੋਵੇ। ਭਰਤੀ ਅਸੀਂ ਨਹੀਂ ਕਹਿੰਦੇ, ਕਿਉਂਕਿ ਅਸੀਂ ਮੁੱਢ ਤੋਂ ਜ਼ੋਰ ਲਾਇਆ। ਅਸੀਂ ਹੁਣ ਵੀ ਕਹਿੰਦੇ ਹਾਂ ਰੁਜ਼ਗਾਰ ਮਿਲੇ। ਤੇਈ ਚੌਂਹਠ ਨੇ ਤਿੰਨ ਸਾਲ ਸੰਤਾਪ ਹੰਢਾਇਆ, ਲੋਕਾਂ ਨੇ ਟੈਸਟ ਕਲੀਅਰ ਕੀਤੇ ਆ, ਡਿਪਲੋਮੇ ਡਿਗਰੀਆਂ ਕੀਤੀਆਂ, ਪਰ ਆਪਾਂ ਹਰ ਗੱਲ ਨੂੰ ਗਲਤ ਵੇ ਨਾਲ ਪ੍ਰੈਜ਼ੈਂਟ ਕਰ ਰਹੇ ਹਾਂ, ਇਹ ਗੱਲ ਠੀਕ ਨਹੀਂ। ਸੋ ਮੇਰੀ ਕੁਛ ਗੱਲਾਂ ਕੋਈ ਗੱਲਾਂ ਕੁਛ ਲੋਕਾਂ ਨੂੰ ਚੁੱਭਣਗੀਆਂ, ਕਿਉਂਕਿ ਮੈਂ ਸੱਚ ਬੋਲਿਆ। ਇਹ ਕੋਸ਼ਿਸ਼ਾਂ ਜਿਹੜੀਆਂ ਹੁਣ ਕਰ ਰਹੇ, ਜਿਹੜੀਆਂ ਆਪਾਂ ਹੁਣ ਕੇਡਰ ਤੱਕ ਮੈਸੇਜ ਲੈ ਕੇ ਜਾ ਰਹੇ ਹਾਂ ਕਿ ਈਟੀਟੀ ਨੂੰ ਜੁਆਇਨ ਕਰਾ ਦਿਓ, b ed ਨੂੰ ਵਿਦਹੈਲਡ ਕਰਕੇ, ਇਹ ਗੱਲ ਹੋ ਚੁੱਕੀ। ਤੁਸੀਂ ਦੇਖੋ, ਪੜ੍ਹੋ ਤੇ ਵਿਚਾਰੋ। ਧੰਨਵਾਦ ਜੀ।